ਪ੍ਰਾਪਰਟੀ ਤੇ ਕੰਸਟਰਕਸ਼ਨ ਕੀਤੀ ਜਾ ਰਹੀ ਸੀ ਤੇ ਇਹਦੇ ਚ ਪੰਚਾਇਤ ਨੇ ਮਤਾ ਪਾ ਕੇ ਡੀਡੀਪੀਓ ਸਾਹਿਬ ਨੇ ਸਭ ਤੋਂ ਪੁਲਿਸ ਮਦਦ ਮੰਗੀ ਹੈ ਤੇ ਉਹ ਅਸੀਂ ਦੇ ਕੇ ਇਹਨਾਂ ਦਾ ਅੱਜ ਜਿਹੜੀ ਸਰਕਾਰੀ ਪ੍ਰਾਪਰਟੀ ਤੇ ਕਬਜ਼ਾ ਕਾਰਵਾਈ ਕਰਵਾ ਰਹੇ ਹਾਂ। ਇਹਨਾਂ ਦੇ ਸਾਰੀ ਫੈਮਿਲੀ ਤੇ ਪਰਚੇ ਦਰਜ ਨੇ ਐਨਡੀਪੀਐਸ ਦੇ। ਹਰਜੀਤ ਸਿੰਘ ਤੇ ਚਾਰ ਤੋਂ ਪੰਜ ਪਰਚੇ ਨੇ। ਇਹਨਾਂ ਦੀ ਮਾਤਾ ਅੰਦਰ ਹੈਗੀ, ਹੁਣ ਵੀ ਅੰਦਰ ਹੈ, ਉਹਦਾ ਬੇਟਾ ਵੀ ਅੰਦਰ ਹੈ, ਇਹਨਾਂ ਦੀ ਸਿਸਟਰ ਵੀ ਅੰਦਰ ਹੈਗੀ। ਸੋ ਸਾਰੀ ਫੈਮਿਲੀ ਤੇ ਅਸੀਂ ਜਿਹੜਾ ਅੱਜ ਕੱਢਿਆ ਰਿਕਾਰਡ, ਬਾਈ ਤੋਂ ਤੇਈ ਮੁਕੱਦਮੇ ਦਰਜ ਨੇ। ਤੇ ਜਿਹੜੀ ਇਹ ਪ੍ਰਾਪਰਟੀ ਹੈ, ਗਵਰਨਮੈਂਟ ਪ੍ਰਾਪਰਟੀ ਹੈ। ਸਭ ਤੋਂ ਡੀਡੀਪੀਓ ਸਾਹਿਬ ਨੇ ਅਹ, ਇਹ ਪੁਲਿਸ ਮਦਦ ਮੰਗੀ ਸੀਗੀ ਤੇ ਅਸੀਂ ਇਹ ਸਾਰੀ ਅੱਜ ਪੁਲਿਸ ਲੈ ਕੇ ਜਿਹੜੀ ਇਹ ਪ੍ਰਾਪਰਟੀ ਹੈਗੀ, ਇਹ ਖਾਲੀ ਕਰਵਾ ਰਹੇ ਹਾਂ।
ਸਰ, ਇਹ ਕਿਹਦਾ ਘਰ ਹੈ ਜੀ ਇਹ?
ਹਰਜੀਤ ਸਿੰਘ। ਇਹ ਪ੍ਰਾਪਰਟੀ ਸਰਕਾਰੀ ਹੈ, ਇੱਥੇ ਜਿਹੜੀ ਕੰਸਟਰਕਸ਼ਨ ਕਰ ਰਿਹਾ ਹੈਗਾ ਉਹ ਹਰਜੀਤ ਸਿੰਘ ਹੈ। ਹਰਜੀਤ ਸਿੰਘ ਬਿੱਲਾ ਨਾਂ ਦਾ ਬੰਦਾ ਉਹ ਕਰ ਰਿਹਾ।
ਵਿੱਚ ਐਨਡੀਪੀਐਸ ਦੇ
ਪੁਲਿਸ ਵੱਲੋਂ ਇੱਥੇ ਅੱਜ ਕਾਰਵਾਈ ਕੀਤੀ ਗਈ ਹੈ।
ਸਾਰੀ ਫੈਮਿਲੀ ਸਾਰੀ ਫੈਮਿਲੀ ਤੇ ਹੀ ਹੈ।
ਦੱਸਿਆ ਜਾ ਰਿਹਾ ਵੀ ਇਹ ਜਿਹੜਾ ਘਰ ਸੀਗਾ, ਨਸ਼ਾ ਤਸਕਰ ਜਿਹੜੇ ਸੀਗੇ ਤਸਕਰੀ ਕਰਦੇ ਸੀਗੇ, ਉਹਨਾਂ ਦਾ ਘਰ ਹੈ।
ਹਰਜੀਤ ਸਿੰਘ ਤੇ ਖੁਦ ਤੇ ਦੱਸਿਆ ਵੀ ਚਾਰ ਪੰਜ ਮੁਕੱਦਮੇ, ਬਾਕੀ ਸਾਰੀ ਫੈਮਿਲੀ ਤੇ ਵੀ ਪਰਚੇ ਦਰਜ।
ਇਹ ਨਵਾਂ ਮਕਾਨ ਜਿਹੜਾ ਇੱਥੇ ਬਣਾਇਆ ਜਾ ਰਿਹਾ ਸੀਗਾ ਤੇ ਹੁਣ ਇੱਥੇ ਬੁਲਡੋਜ਼ਰ ਐਕਸ਼ਨ ਜਿਹੜਾ ਹੋਇਆ ਆ ਤੇ ਕਾਰਵਾਈ ਜਿਹੜੀ ਕੀਤੀ ਹੈ ਕੀਤੀ ਗਈ ਆ ਤੇ ਪੁਲਿਸ ਦੇ ਵੱਡੀ ਤਾਦਾਦ ਦੇ ਵਿੱਚ ਜਿਹੜੀ ਪੁਲਿਸ ਦੇ ਅਧਿਕਾਰੀ ਨੇ, ਅਫਸਰ ਨੇ, ਉਹ ਮੌਜੂਦ ਨੇ ਤੇ ਕਾਰਵਾਈ।
ਨਹੀਂ ਨਹੀਂ, ਇਹ ਇਹ ਅੱਜ ਅੱਜ ਸਾਡਾ ਤਾਂ ਕਬਜ਼ਾ ਕਾਰਵਾਈ ਵਾਲਾ ਸੀਗਾ, ਅੱਜ ਅਰੈਸਟ ਵਾਲਾ ਸੀ। ਰਾਤ ਨੂੰ ਸਾਨੂੰ ਇੱਥੇ ਐਨਡੀ ਦੀ ਅੱਜ ਰਿਕਵਰੀ ਹੋਈ ਹੈ। ਪੁਰਾਣੇ ਮੁਕੱਦਮੇ ਦਰਜ ਨੇ, ਜਿਹੜੇ ਦੋ ਹਜ਼ਾਰ ਪੱਚੀ ਦੇ ਆ, ਉਹਨਾਂ ਜਿਨ੍ਹਾਂ ਦੀ ਫੈਮਿਲੀ ਉਹ ਅੰਦਰ ਵੀ ਹੈਗੀ।